ਸਾਰੇ।
ਵਿੱਚ ਬਾਣੀ ਅੰਮ੍ਰਿਤ ਸਾਰੇ।
ਗੁਰ ਬਾਣੀ ਕਹੈ ਸੇਵਕ ਜਨ ਮਾਨੈ,
ਗੁਰਬਾਣੀ ਕਹੈ ਸੇਵਕ ਜਨ ਮਾਨੈ।
ਪਰਤਖ ਗੁਰੂ ਨਿਸਤਾਰੇ।
ਪਰਤਖ ਗੁਰੂ ਨਿਸਤਾਰੇ।
ਵਾਹਿਗੁਰੂ ਜੀ। ਮਾਝ ਮਹੱਲਾ ਤੀਜਾ।
ਵਾਹਿਗੁਰੂ ਜੀ। ਮਾਝ ਮਹੱਲਾ ਤੀਜਾ।
ਐਥੈ ਸਾਚੇ ਸੋ ਆਗੈ ਸਾਚੇ,
ਐਥੈ ਸਾਚੇ ਸੋ ਆਗੈ ਸਾਚੇ।
ਮਨ ਸੱਚਾ ਸੱਚੈ ਸ਼ਬਦ ਰਾਚੇ।
ਮਨ ਸੱਚਾ ਸੱਚੈ ਸ਼ਬਦ ਰਾਚੇ।
ਸੱਚਾ ਸੇਵਹਿ ਸੱਚ ਕਮਾਵਹਿ,
ਸੱਚਾ ਸੇਵਹਿ ਸਚ ਕਮਾਵਹਿ।
ਸੱਚੋ ਸੱਚ ਕਮਾਵਣਿਆ।
ਸੱਚੋ ਸੱਚ ਕਮਾਵਣਿਆ।
ਹਉ ਵਾਰੀ ਜੀਉ ਵਾਰੀ,
ਹਉ ਵਾਰੀ ਜੀਉ ਵਾਰੀ।
ਸੱਚਾ ਨਾਮ ਮਨ ਵਸਾਵਣਿਆ।
ਸੱਚਾ ਨਾਮ ਮਨ ਵਸਾਵਣਿਆ।
ਸੱਚੇ ਸੇਵਹਿ ਸੱਚ ਸਮਾਵਹਿ,
ਸੱਚੇ ਸੇਵਹਿ ਸੱਚ ਕਮਾਵਹਿ।
ਸੱਚੇ ਕੇ ਗੁਣ ਗਾਵਣਿਆ।
ਸੱਚੇ ਕੇ ਗੁਣ ਗਾਵਣਿਆ।
ਰਹਾਉ।
ਰਹਾਉ।
ਪੰਡਿਤ ਪੜ੍ਹੈ ਸਾਧ ਨਾ ਪਾਵਹਿ,
ਪੰਡਿਤ ਪੜਹਿ ਸਾਧ ਨ ਪਾਵਹਿ।
ਦੂਜੈ ਭਾਏ ਮਾਇਆ ਮਨ ਭਰਮਾਵਹਿ।
ਦੂਜੈ ਭਾਏ ਮਾਇਆ ਮਨ ਭਰਮਾਵਹਿ।
ਮਾਇਆ ਮੋਹਿ ਸਭ ਸੁਧ ਗਵਾਈ,
ਮਾਇਆ ਮੋਹਿ ਸਭ ਸੁਧ ਗਵਾਈ।
ਕਰ ਅਵਗਣ ਪਛੋਤਾਵਣਿਆ।
ਕਰ ਅਵਗਣ ਪਛੋਤਾਵਣਿਆ।
ਸਤਿਗੁਰ ਮਿਲੈ ਤਾ ਤਤ ਪਾਏ,
ਸਤਿਗੁਰ ਮਿਲੈ ਤਾ ਤਤ ਪਾਏ।
ਹਰ ਕਾ ਨਾਮ ਮਨ ਵਸਾਏ।
ਹਰ ਕਾ ਨਾਮ ਮਨ ਵਸਾਏ।
ਸ਼ਬਦ ਮਰੈ ਮਨ ਮਾਰੈ ਆਪਣਾ,
ਸ਼ਬਦ ਮਰੈ ਮਨ ਮਾਰੈ ਆਪਣਾ।
ਮੁਕਤੀ ਕਾ ਦਰ ਪਾਵਣਿਆ।
ਮੁਕਤੀ ਕਾ ਦਰ ਪਾਵਣਿਆ।
ਕਿਲਵਿਖ ਕਾਟੈ ਕ੍ਰੋਧ ਨਿਵਾਰੇ,
ਕਿਲਬਿਖ ਕਾਟੈ ਕ੍ਰੋਧ ਨਿਵਾਰੇ।
ਗੁਰ ਕਾ ਸ਼ਬਦ ਰਖੈ ਉਰ ਧਾਰੇ।
ਗੁਰ ਕਾ ਸ਼ਬਦ ਰਖੈ ਉਰ ਧਾਰੇ।
ਸਚ ਰਤੇ ਸਦਾ ਬੈਰਾਗੀ,
ਸਚ ਰਤੇ ਸਦਾ ਬੈਰਾਗੀ।
ਹਉਮੈ ਮਾਰ ਮਿਲਾਵਣਿਆ।
ਹਉਮੈ ਮਾਰ ਮਿਲਾਵਣਿਆ।
ਅੰਤਰ ਰਤਨ ਮਿਲੈ ਮਿਲਾਇਆ,
ਅੰਤਰ ਰਤਨ ਮਿਲੈ ਮਿਲਾਇਆ।
ਤ੍ਰਿਵਿਧ ਮਨਸਾ ਤ੍ਰਿਵਿਧ ਮਾਇਆ।
ਤ੍ਰਿਵਿਧ ਮਨਸਾ ਤ੍ਰਿਵਿਧ ਮਾਇਆ।
ਪੜ ਪੜ ਪੰਡਿਤ ਮੋਨੀ ਥੱਕੇ,
ਪੜ ਪੜ ਪੰਡਿਤ ਮੋਨੀ ਥਕੇ।
ਚੌਥੇ ਪਦ ਕੀ ਸਾਰ ਨ ਪਾਵਣਿਆ।
ਚੌਥੇ ਪਦ ਕੀ ਸਾਰ ਨ ਪਾਵਣਿਆ।
ਆਪੇ ਰੰਗੇ ਰੰਗ ਚੜਾਏ,
ਆਪੇ ਰੰਗੇ ਰੰਗ ਚੜਾਏ।
ਸੇ ਜਨ ਰਾਤੇ ਗੁਰ ਸ਼ਬਦ ਰੰਗਾਏ।
ਸੇ ਜਨ ਰਾਤੇ ਗੁਰ ਸ਼ਬਦ ਰੰਗਾਏ।
ਹਰ ਰੰਗ ਚੜਿਆ ਅਤ ਅਪਾਰਾ,
ਹਰ ਰੰਗ ਚੜਿਆ ਅਤ ਅਪਾਰਾ।
ਹਰ ਰਸ ਰਸ ਗੁਣ ਗਾਵਣਿਆ।
ਹਰ ਰਸ ਰਸ ਗੁਣ ਗਾਵਣਿਆ।
ਗੁਰਮੁਖ ਰਿੱਧ ਸਿੱਧ ਸਚ ਸੰਜਮ ਸੋਈ।
ਗੁਰਮੁਖ ਰਿੱਧ ਸਿੱਧ ਸਚ ਸੰਜਮ ਸੋਈ।
ਗੁਰਮੁਖ ਗਿਆਨ ਨਾਮ ਮੁਕਤ ਹੋਈ।
ਗੁਰਮੁਖ ਗਿਆਨ ਨਾਮ ਮੁਕਤ ਹੋਈ।
ਗੁਰਮੁਖ ਕਾਰ ਸੱਚ ਕਮਾਵੈ।
ਗੁਰਮੁਖ ਕਰ ਸੱਚ ਕਮਾਵਹਿ।
ਸੱਚੇ ਸੱਚ ਸਮਾਵਣਿਆ।
ਸੱਚੇ ਸੱਚ ਸਮਾਵਣਿਆ।
ਗੁਰਮੁਖ ਥਾਪੇ ਥਾਪ ਉਥਾਪੇ।
ਗੁਰਮੁਖ ਥਾਪੇ ਥਾਪ ਉਥਾਪੇ।
ਗੁਰਮੁਖ ਜਾਤ ਪਤ ਸਭ ਆਪੇ।
ਗੁਰਮੁਖ ਜਾਤ ਪਤ ਸਭ ਆਪੇ।
ਨਾਨਕ ਗੁਰਮੁਖ ਨਾਮ ਧਿਆਏ।
ਨਾਨਕ ਗੁਰਮੁਖ ਨਾਮ ਧਿਆਏ।
ਨਾਮੇ ਨਾਮ ਸਮਾਵਣਿਆ।
ਨਾਮੇ ਨਾਮ ਸਮਾਵਣਿਆ।
ਮਾਝ ਮਹੱਲਾ ਤੀਜਾ।
ਮਾਝ ਮਹੱਲਾ ਤੀਜਾ।
ਉਤਪਤ ਪਰਲੋ ਸ਼ਬਦੇ ਹੋਵੈ।
ਉਤਪਤ ਪਰਲੋ ਸ਼ਬਦੇ ਹੋਵੈ।
ਸ਼ਬਦੇ ਹੀ ਫਿਰ ਓਪਤ ਹੋਵੈ।
ਸ਼ਬਦੇ ਹੀ ਫਿਰ ਓਪਤ ਹੋਵੈ।
ਗੁਰਮੁਖ ਵਰਤੈ ਸਭ ਆਪੇ ਸੱਚਾ।
ਗੁਰਮੁਖ ਵਰਤੈ ਸਭ ਆਪੇ ਸੱਚਾ।
ਗੁਰਮੁਖ ਉਪਾਏ ਸਮਾਵਣਿਆ।
ਗੁਰਮੁਖ ਉਪਾਏ ਸਮਾਵਣਿਆ।
ਹਉ ਵਾਰੀ ਜੀਉ ਵਾਰੀ।
ਹਉ ਵਾਰੀ ਜੀਉ ਵਾਰੀ।
ਗੁਰ ਪੂਰਾ ਮਨ ਵਸਾਵਣਿਆ।
ਗੁਰ ਪੂਰਾ ਮਨ ਬਸਾਵਣਿਆ।
ਗੁਰ ਤੇ ਸ਼ਾਂਤ ਭਗਤ ਕਰੇ ਦਿਨ ਰਾਤੀ।
ਗੁਰ ਤੇ ਸ਼ਾਂਤ ਭਗਤ ਕਰੇ ਦਿਨ ਰਾਤੀ।
ਗੁਣ ਕਹਿ ਗੁਣੀ ਸਮਾਵਣਿਆ।
ਗੁਣ ਕਹਿ ਗੁਣੀ ਸਮਾਵਣਿਆ।
ਰਹਾਉ।
ਰਹਾਉ।
ਗੁਰਮੁਖ ਧਰਤੀ ਗੁਰਮੁਖ ਪਾਣੀ।
ਗੁਰਮੁਖ ਧਰਤੀ ਗੁਰਮੁਖ ਪਾਣੀ।
ਗੁਰਮੁਖ ਪਵਨ ਬੈਸੰਤਰ ਖੇਲੈ ਵਿਡਾਣੀ।
ਗੁਰਮੁਖ ਪਵਨ ਬੈਸੰਤਰ ਖੇਲੈ ਵਿਡਾਣੀ।
ਸੋ ਨਿਗੁਰਾ ਜੋ ਮਰ ਮਰ ਜੰਮੈ।
ਸੋ ਨਿਗੁਰਾ ਜੋ ਮਰ ਮਰ ਜੰਮੈ।
ਨਿਗੁਰੇ ਆਵਣ ਜਾਵਣਿਆ।
ਨਿਗੁਰੇ ਆਵਣ ਜਾਵਣਿਆ।
ਤਿਨ ਕਰਤੈ ਇਕ ਖੇਲ ਰਚਾਇਆ। ਤਿਨ ਕਰਤੈ ਇਕ ਖੇਲ ਰਚਾਇਆ। ਕਾਇਆ ਸਰੀਰੈ ਵਿੱਚ ਸਭ ਕਿਛ ਪਾਇਆ।
ਕਾਇਆ ਸਰੀਰੈ ਵਿੱਚ ਸਭ ਕਿਛ ਪਾਇਆ।
ਸ਼ਬਦ ਭੇਦ ਕੋਈ ਮਹਿਲ ਪਾਏ।
ਸ਼ਬਦ ਭੇਦ ਕੋਈ ਮਹਿਲ ਪਾਏ।
ਮਹਿਲੇ ਮਹਿਲ ਬੁਲਾਵਣਿਆ।
ਮਹਿਲੇ ਮਹਿਲ ਬੁਲਾਵਣਿਆ।
ਸੱਚਾ ਸ਼ਾਹ ਸੱਚੇ ਵਣਜਾਰੇ।
ਸੱਚਾ ਸਾਹੁ ਸੱਚੇ ਬੰਜਾਰੇ।
ਸੱਚ ਵਣੰਜਹਿ ਗੁਰ ਹੇਤ ਅਪਾਰੇ।
ਸੱਚ ਬਣੰਜਹਿ ਗੁਰ ਹੇਤ ਅਪਾਰੇ।
ਸੱਚ ਬਿਹਾਜਹਿ ਸੱਚ ਕਮਾਵਹਿ।
ਸੱਚ ਵਿਹਾਜਹਿ ਸੱਚ ਕਮਾਵਹਿ।
ਸੱਚੋ ਸੱਚ ਕਮਾਵਣਿਆ।
ਸੱਚੋ ਸੱਚ
ਸਮਾਵਣਿਆ।
ਬਿਨ ਰਾਸੀ ਕੋ ਵਥ ਕਿਉ ਪਾਏ।
ਬਿਨ ਰਾਸੀ ਕੋ ਪਥ ਕਿਉ ਪਾਏ।
ਮਨਮੁਖ ਭੂਲੇ ਲੋਕ ਸਬਾਏ।
ਮਨਮੁਖ ਭੂਲੇ ਲੋਕ ਸਬਾਏ।
ਬਿਨ ਰਾਸੀ ਸਭ ਖਾਲੀ ਚੱਲੇ।
ਬਿਨ ਰਾਸੀ ਸਭ ਖਾਲੀ ਚੱਲੇ।
ਖਾਲੀ ਜਾਏ ਦੁਖ ਪਾਵਣਿਆ।
ਖਾਲੀ ਜਾਏ ਦੁਖ ਪਾਵਣਿਆ।
ਇਕ ਸੱਚ ਵਣੰਜੈ ਗੁਰ ਸ਼ਬਦ ਪਿਆਰੇ।
ਇਕ ਸੱਚ ਬਣੰਜਹਿ ਗੁਰ ਸ਼ਬਦ ਪਿਆਰੇ।
ਆਪ ਤਰਹਿ ਸਗਲੇ ਕੁਲ ਤਾਰੇ।
ਆਪ ਤਰਹਿ ਸਗਲੇ ਕੁਲ ਤਾਰੇ।
ਆਏ ਸੇ ਪਰਵਾਣ ਹੋਏ।
ਏਸੇ ਪਰਵਾਣ ਹੋਏ।
ਮਿਲ ਪ੍ਰੀਤਮ ਸੁਖ ਪਾਵਣਿਆ।
ਮਿਲ ਪ੍ਰੀਤਮ ਸੁਖ ਪਾਵਣਿਆ।
ਅੰਤਰ ਵਸਤ ਮੂੜਾ ਬਾਹਰ ਭਾਲੇ।
ਅੰਤਰ ਬਸਤ ਮੂੜਾ ਬਾਹਰ ਭਾਲੇ।
ਮਨਮੁਖ ਅੰਧੇ ਫਿਰਹਿ ਬੇਤਾਲੇ।
ਮਨਮੁਖ ਅੰਧੇ ਫਿਰਹਿ ਬੇਤਾਲੇ।
ਜਿੱਥੈ ਵਥ ਹੋਵੈ ਤਿੱਥੋਂ ਕੋਇ ਨ ਪਾਵੈ।
ਜਿਥੈ ਪਥ ਹੋਵੈ ਤਿਥੋਂ ਕੋਇ ਨ ਪਾਵੈ।
ਮਨਮੁਖ ਭਰਮ ਭੁਲਾਵਣਿਆ।
ਮਨਮੁਖ ਭਰਮ ਭੁਲਾਵਣਿਆ।
ਆਪੇ ਦੇਵੈ ਸ਼ਬਦ ਬੁਲਾਏ।
ਆਪੇ ਦੇਵੈ ਸ਼ਬਦ ਬੁਲਾਏ।
ਮਹਿਲੀ ਮਹਿਲ ਸਹਿਜ ਸੁਖ ਪਾਏ।
ਮਹਿਲੀ ਮਹਿਲ ਸਹਿਜ ਸੁਖ ਪਾਏ।
ਨਾਨਕ ਨਾਮ ਮਿਲੈ ਵਡਿਆਈ।
ਨਾਨਕ ਨਾਮ ਮਿਲੈ ਵਡਿਆਈ।
ਆਪੇ ਸੁਣ ਸੁਣ ਧਿਆਵਣਿਆ।
ਆਪੇ ਸੁਨ ਸੁਨ ਧਿਆਵਣਿਆ।
ਮਾਝ ਮਹੱਲਾ ਤੀਜਾ।
ਮਾਝ ਮਹੱਲਾ ਤੀਜਾ।
ਸਤਿਗੁਰ ਸਾਚੀ ਸਿੱਖ ਸੁਣਾਈ।
ਸਤਿਗੁਰ ਸਾਚੀ ਸਿੱਖ ਸੁਣਾਈ।
ਹਰ ਚੇਤਹੁ ਅੰਤ ਹੋਏ ਸਖਾਈ।
ਹਰ ਚੇਤਹੁ ਅੰਤ ਹੋਏ ਸਖਾਈ।
ਹਰ ਅਗਮ ਅਗੋਚਰ ਅਨਾਥ ਅਜੋਨੀ।
ਹਰ ਅਗਮ ਅਗੋਚਰ ਅਨਾਥ ਅਜੋਨੀ।
ਸਤਿਗੁਰ ਕੈ ਭਾਇ ਪਾਵਣਿਆ। ਹਉ ਵਾਰੀ ਜੀਉ ਵਾਰੀ।
ਹਉ ਵਾਰੀ ਜੀਉ ਵਾਰੀ।
ਆਪ ਨਿਵਾਰਣਿਆ।
ਆਪ ਨਿਵਾਰਣਿਆ।
ਆਪ ਗਵਾਏ ਤਾਂ ਹਰ ਪਾਏ।
ਆਪ ਗਵਾਏ ਤਾਂ ਹਰ ਪਾਏ।
ਹਰ ਸਿਉ ਸਹਿਜ ਸਮਾਵਣਿਆ।
ਹਰ ਸਿਉ ਸਹਿਜ ਸਮਾਵਣਿਆ।
ਰਹਾਉ।
ਰਹਾਉ।
ਪੂਰਬ ਲਿਖਿਆ ਸੋ ਕਰਮ ਕਮਾਇਆ।
ਪੂਰਬ ਲਿਖਿਆ ਸੋ ਕਰਮ ਕਮਾਇਆ।
ਸਤਿਗੁਰ ਸੇਵ ਸਦਾ ਸੁਖ ਪਾਇਆ।
ਸਤਿਗੁਰ ਸੇਵ ਸਦਾ ਸੁਖ ਪਾਇਆ।
ਬਿਨ ਭਾਗਾਂ ਗੁਰ ਪਾਈਐ ਨਾਹੀ।
ਬਿਨ ਭਾਗਾਂ ਗੁਰ ਪਾਈਐ ਨਾਹੀ।
ਸ਼ਬਦੈ ਮੇਲ ਮਿਲਾਵਣਿਆ।
ਸ਼ਬਦੈ ਮੇਲ ਮਿਲਾਵਣਿਆ।
ਗੁਰਮੁਖ ਅਲਿਪਤ ਰਹੈ ਸੰਸਾਰੇ।
ਲਿਪਤ ਹੈ ਸੰਸਾਰੇ।
ਗੁਰ ਕੈ ਤਕੀਐ ਨਾਮ ਆਧਾਰੇ।
ਗੁਰ ਕੈ ਤਕੀਐ ਨਾਮ ਆਧਾਰੇ।
ਹਾਂ, ਇਹ ਤਕੀਐ ਪਾਠ ਕਰਨਾ, ਤੱਤੇ ਤੇ ਅਧਕ ਨਹੀਂ ਲਾਉਣੀ, ਤਕੀਐ ਤਕੀਐ ਪਾਠ ਕਰਨਾ। ਤੇ ਗੁਰ ਕੈ ਤਕੀਐ ਨਾਮ ਆਧਾਰੇ।
ਗੁਰ ਕੈ ਤਕੀਐ ਨਾਮ ਆਧਾਰੇ।
ਗੁਰਮੁਖ ਜੋਰ ਕਰੇ ਕਿਆ ਤਿਸਨੋ,
ਗੁਰਮੁਖ ਜੋਰ ਕਰੇ ਕਿਆ ਤਿਸਨੋ।
ਆਪੇ ਖਪ ਦੁਖ ਪਾਵਣਿਆ।
ਆਪੇ ਖਪ ਦੁਖ ਪਾਵਣਿਆ।
ਮਨਮੁਖ ਅੰਧੇ ਸੁਧ ਨ ਕਾਈ,
ਮਨਮੁਖ ਅੰਧੇ ਸੁਧ ਨ ਕਾਈ।
ਆਤਮ ਘਾਤੀ ਹੈ ਜਗਤ ਕਸਾਈ।
ਆਤਮ ਘਾਤੀ ਹੈ ਜਗਤ ਕਸਾਈ।
ਨਿੰਦਾ ਕਰ ਕਰ ਬਹੁ ਭਾਰ ਉਠਾਵੈ,
ਨਿੰਦਾ ਕਰ ਕਰ ਬਹੁ ਭਾਰ ਉਠਾਵੈ।
ਬਿਨ ਮਜੂਰੀ ਭਾਰ ਪਹੁੰਚਾਵਣਿਆ।
ਬਿਨ ਮਜੂਰੀ ਭਾਰ ਪਹੁੰਚਾਵਣਿਆ।
ਇਹੋ ਜਗਵਾੜੀ ਮੇਰਾ ਪ੍ਰਭ ਮਾਲੀ,
ਇਹੋ ਜਗਵਾੜੀ ਮੇਰਾ ਪ੍ਰਭ ਮਾਲੀ।
ਸਦਾ ਸੰਭਾਲੇ ਕੋ ਨਾਹੀ ਖਾਲੀ।
ਸਦਾ ਸੰਭਾਲੇ ਕੋ ਨਾਹੀ ਖਾਲੀ।
ਜੇਹੀ ਵਾਸਨਾ ਪਾਏ ਤੇਹੀ ਵਰਤੈ,
ਜੇਹੀ ਵਾਸਨਾ ਪਾਏ ਤੇਹੀ ਵਰਤੈ।
ਵਾਸੂ ਵਾਸ ਜਣਾਵਣਿਆ।
ਵਾਸੂ ਵਾਸ ਜਨਾਵਣਿਆ।
ਮਨਮੁਖ ਰੋਗੀ ਹੈ ਸੰਸਾਰਾ,
ਮਨਮੁਖ ਰੋਗੀ ਹੈ ਸੰਸਾਰਾ।
ਸੁਖ ਦਾਤਾ ਵਿਸਰਿਆ ਅਗਮ ਅਪਾਰਾ।
ਸੁਖ ਦਾਤਾ ਵਿਸਰਿਆ ਅਗਮ ਅਪਾਰਾ।
ਦੁਖੀਏ ਨਿਤ ਫਿਰਹਿ ਬਿਲ ਲਾਂਦੇ,
ਦੁਖੀਏ ਨਿਤ ਫਿਰਹਿ ਬਿਲ ਲਾਦੇ।
ਬਿਨ ਗੁਰ ਸ਼ਾਂਤ ਨ ਪਾਵਣਿਆ।
ਬਿਨ ਗੁਰ ਸ਼ਾਂਤ ਨ ਪਾਵਣਿਆ।
ਜਿਨ ਕੀਤੇ ਸੋਈ ਬਿਧ ਜਾਣੈ,
ਜਿਨ ਕੀਤੇ ਸੋਈ ਬਿਧ ਜਾਣੈ।
ਆਪ ਕਰੇ ਤਾ ਹੁਕਮ ਪਛਾਣੈ।
ਆਪ ਕਰੇ ਤਾਂ ਹੁਕਮ ਪਛਾਣੈ।
ਜੇਹਾ ਅੰਦਰ ਪਾਏ ਤੇਹਾ ਵਰਤੈ,
ਜੇਹਾ ਅੰਦਰ ਪਾਏ ਤੇਹਾ ਵਰਤੈ।
ਆਪੇ ਬਾਹਰ ਪਾਵਣਿਆ।
ਆਪੇ ਬਾਹਰ ਪਾਵਣਿਆ।
ਤਿਸ ਬਾਝੋਂ ਸੱਚੇ ਮੈਂ ਹੋਰ ਨ ਕੋਈ,
ਤਿਸ ਬਾਝੋਂ ਸੱਚੇ ਮੈਂ ਹੋਰ ਨ ਕੋਈ।
ਜਿਸ ਲਾਏ ਲਏ ਸੋ ਨਿਰਮਲ ਹੋਈ।
ਜਿਸ ਲਾਏ ਲਏ ਸੋ ਨਿਰਮਲ ਹੋਈ।
ਨਾਨਕ ਨਾਮ ਬਸੈ ਘਟ ਅੰਤਰ,
ਨਾਨਕ ਨਾਮ ਵਸੈ ਘਟ ਅੰਤਰ।
ਜਿਸ ਦੇਵੈ ਸੋ ਪਾਵਣਿਆ।
ਜਿਸ ਦੇਵੈ ਸੋ ਪਾਵਣਿਆ।
ਮਾਝ ਮਹੱਲਾ ਤੀਜਾ।
ਮਾਝ ਮਹੱਲਾ ਤੀਜਾ।
ਅੰਮ੍ਰਿਤ ਨਾਮ ਮਨ ਵਸਾਏ,
ਅੰਮ੍ਰਿਤ ਨਾਮ ਮਨ ਵਸਾਏ।
ਹਉਮੈ ਮੇਰਾ ਸਭ ਦੁੱਖ ਗਵਾਏ।
ਹਉਮੈ ਮੇਰਾ ਸਭ ਦੁੱਖ ਗਵਾਏ।
ਅੰਮ੍ਰਿਤ ਬਾਣੀ ਸਦਾ ਸਲਾਹੇ,
ਅੰਮ੍ਰਿਤ ਬਾਣੀ ਸਦਾ ਸਲਾਹੇ।
ਅੰਮ੍ਰਿਤ ਅੰਮ੍ਰਿਤ ਪਾਵਣਿਆ।
ਅੰਮ੍ਰਿਤ ਅੰਮ੍ਰਿਤ ਪਾਵਣਿਆ।
ਹਉ ਵਾਰੀ ਜੀਉ ਵਾਰੀ।
ਹਉ ਵਾਰੀ ਜੀਉ ਵਾਰੀ।
ਅੰਮ੍ਰਿਤ ਬਾਣੀ ਮਨ ਵਸਾਵਣਿਆ।
ਅੰਮ੍ਰਿਤ ਬਾਣੀ ਮਨ ਵਸਾਵਣਿਆ।
ਅੰਮ੍ਰਿਤ ਬਾਣੀ ਮਨ ਵਸਾਏ।
ਅੰਮ੍ਰਿਤ ਬਾਣੀ ਮਨ ਵਸਾਏ।
ਅੰਮ੍ਰਿਤ ਨਾਮ ਧਿਆਵਣਿਆ।
ਅੰਮ੍ਰਿਤ ਨਾਮ ਧਿਆਵਣਿਆ।
ਰਹਾਉ।
ਰਹਾਉ।
ਅੰਮ੍ਰਿਤ ਬੋਲੇ ਸਦਾ ਮੁਖ ਬੈਣੀ।
ਅੰਮ੍ਰਿਤ ਬੋਲੇ ਸਦਾ ਸੁਖ ਬਹਿਣੀ।
ਅੰਮ੍ਰਿਤ ਵੇਖੈ ਪਰਖੈ ਸਦਾ ਨੈਣੀ।
ਅੰਮ੍ਰਿਤ ਵੇਖੈ ਪਰਖੈ ਸਦਾ ਨੈਣੀ।
ਅੰਮ੍ਰਿਤ ਕਥਾ ਕਹੈ ਸਦਾ ਦਿਨ ਰਾਤੀ।
ਅੰਮ੍ਰਿਤ ਕਥਾ ਕਹੈ ਸਦਾ ਦਿਨ ਰਾਤੀ।
ਅਵਰਾ ਆਖ ਸੁਣਾਵਣਿਆ।
ਅਵਰਾ ਆਖ ਸੁਨਾਵਣਿਆ।
ਅੰਮ੍ਰਿਤ ਰੰਗ ਰਤਾ ਲਿਵ ਲਾਏ।
ਅੰਮ੍ਰਿਤ ਰੰਗ ਰਤਾ ਲਿਵ ਲਾਏ।
ਅੰਮ੍ਰਿਤ ਗੁਰ ਪ੍ਰਸਾਦੀ ਪਾਏ।
ਅੰਮ੍ਰਿਤ ਗੁਰ ਪ੍ਰਸਾਦੀ ਪਾਏ।
ਅੰਮ੍ਰਿਤ ਰਸਨਾ ਬੋਲੇ ਦਿਨ ਰਾਤੀ।
ਅੰਮ੍ਰਿਤ ਰਸਨਾ ਬੋਲੇ ਦਿਨ ਰਾਤੀ।
ਮਨ ਤਨ ਅੰਮ੍ਰਿਤ ਪੀਆਵਣਿਆ।
ਮਨ ਤਨ ਅੰਮ੍ਰਿਤ ਪੀਆਵਣਿਆ।
ਸੋ ਕਿਛ ਕਰੈ ਜੋ ਚਿੱਤ ਨ ਹੋਈ।
ਸੋ ਕਿਛ ਕਰੈ ਜੋ ਚਿਤ ਨ ਹੋਈ।
ਤਿਸ ਦਾ ਹੁਕਮ ਮੇਟ ਨ ਸਕੈ ਕੋਈ।
ਤਿਸ ਦਾ ਹੁਕਮ ਮੇਟ ਨ ਸਕੈ ਕੋਈ।
ਹੁਕਮੇ ਵਰਤੈ ਅੰਮ੍ਰਿਤ ਬਾਣੀ।
ਹੁਕਮੇ ਵਰਤੈ ਅੰਮ੍ਰਿਤ ਬਾਣੀ।
ਹੁਕਮੇ ਅੰਮ੍ਰਿਤ ਪੀਆਵਣਿਆ।
ਹੁਕਮੇ ਅੰਮ੍ਰਿਤ ਪੀਆਵਣਿਆ।
ਅਜਬ ਕੰਮ ਕਰਤੇ ਹਰ ਕੇਰੇ।
ਅਜਬ ਕੰਮ ਕਰਤੇ ਹਰ ਕੇਰੇ।
ਹਾਂ, ਇਹ ਅਜਬ ਪਾਠ ਹੀ ਕਰਨਾ, ਇਹ ਤੇ ਕੋਈ ਅਧਕ ਕੁਛ ਨਹੀਂ ਲੱਗਦਾ। ਅਜਬ ਪੋਲਾ ਜਿਹਾ ਪਾਠ ਕਰਨਾ ਹੈ। ਅਜਬ ਕੰਮ ਕਰਤੇ ਹਰ ਕੇਰੇ,
ਅਜਬ ਕੰਮ ਕਰਤੇ ਹਰ ਕੇਰੇ।
ਇਹੋ ਮਨ ਭੂਲਾ ਜਾਂਦਾ ਫੇਰੇ।
ਇਹੋ ਮਨ ਭੂਲਾ ਜਾਂਦਾ ਫੇਰੇ।
ਅੰਮ੍ਰਿਤ ਬਾਣੀ ਸਿਉ ਚਿਤ ਲਾਏ।
ਅੰਮ੍ਰਿਤ ਬਾਣੀ ਸਿਉ ਚਿਤ ਲਾਏ।
ਅੰਮ੍ਰਿਤ ਸ਼ਬਦ ਵਜਾਵਣਿਆ।
ਅੰਮ੍ਰਿਤ ਸ਼ਬਦ ਬਜਾਵਣਿਆ।
ਖੋਟੇ ਖਰੇ ਤੁਧ ਆਪ ਉਪਾਏ।
ਖੋਟੇ ਖਰੇ ਤੁਧ ਆਪ ਉਪਾਏ।
ਤੁਧ ਆਪੇ ਪਰਖੇ ਲੋਕ ਸਬਾਏ।
ਤੁਧ ਆਪੇ ਪਰਖੇ ਲੋਕ ਸਬਾਏ।
ਖਰੇ ਪਰਖ ਖਜ਼ਾਨੈ ਪਾਏ ਹੈ।
ਖਰੇ ਪਰਖ ਖਜ਼ਾਨੈ ਪਾਏ।
ਖੋਟੇ ਭਰਮ ਭੁਲਾਵਣਿਆ।
ਖੋਟੇ ਭਰਮ ਭੁਲਾਵਣਿਆ।
ਕਿਉ ਕਰ ਵੇਖਾਂ ਕਿਉ ਸਾਲਾਹੀ।
ਕਿਉ ਕਰ ਵੇਖਾ ਕਿਉ ਸਾਲਾਹੀ।
ਗੁਰ ਪ੍ਰਸਾਦੀ ਸ਼ਬਦ ਸਲਾਹੀ।
ਗੁਰ ਪ੍ਰਸਾਦੀ ਸ਼ਬਦ ਸਲਾਹੀ।
ਤੇਰੇ ਭਾਣੇ ਵਿੱਚ ਅੰਮ੍ਰਿਤ ਵਸੈ।
ਤੇਰੇ ਭਾਣੇ ਵਿੱਚ ਅੰਮ੍ਰਿਤ ਵਸੈ।
ਤੂੰ ਭਾਣੈ ਅੰਮ੍ਰਿਤ ਪੀਆਵਣਿਆ।
ਤੂੰ ਭਾਣੈ ਅੰਮ੍ਰਿਤ ਪੀਆਵਣਿਆ।
ਅੰਮ੍ਰਿਤ ਸ਼ਬਦ ਅੰਮ੍ਰਿਤ ਹਰ ਬਾਣੀ।
ਅੰਮ੍ਰਿਤ ਸ਼ਬਦ ਅੰਮ੍ਰਿਤ ਹਰ ਬਾਣੀ।
ਸਤਿਗੁਰ ਸੇਵਿਐ ਹਿਰਦੈ ਸਮਾਣੀ।
ਸਤਿਗੁਰ ਸੇਵਿਐ ਹਿਰਦੈ ਸਮਾਣੀ।
ਨਾਮ ਅੰਮ੍ਰਿਤ ਨਾਮ ਸਦਾ ਸੁਖ, ਨਾਨਕ ਅੰਮ੍ਰਿਤ ਨਾਮ ਸਦਾ ਸੁਖ ਦਾਤਾ।
ਨਾਨਕ ਅੰਮ੍ਰਿਤ ਨਾਮ ਸਦਾ ਸੁਖ ਦਾਤਾ।
ਪੀ ਅੰਮ੍ਰਿਤ ਸਭ ਭੁਖ ਲਹਿ ਜਾਵਣਿਆ।
ਪੀ ਅੰਮ੍ਰਿਤ ਸਭ ਭੁਖ ਲਹਿ ਜਾਵਣਿਆ।
ਨਾਨਕ ਅੰਮ੍ਰਿਤ ਨਾਮ ਸਦਾ ਸੁਖ ਦਾਤਾ।
ਨਾਨਕ ਅੰਮ੍ਰਿਤ ਨਾਮ ਸਦਾ ਸੁਖ ਦਾਤਾ।
ਪੀ ਅੰਮ੍ਰਿਤ ਸਭ ਭੁਖ ਲਹਿ ਜਾਵਣਿਆ।
ਪੀ ਅੰਮ੍ਰਿਤ ਸਭ ਭੁਖ ਲਹਿ ਜਾਵਣਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ ਵਾਹਿਗੁਰੂ।
ਸਤਿਗੁਰੂ ਪਾਤਸ਼ਾਹ ਦਾ ਕੋਟਾਨ ਕੋਟ ਵਾਰ ਸ਼ੁਕਰ। ਸਤਿਗੁਰੂ ਜੀ ਆਪਣੀ ਸੇਵਾ ਆਪ ਲੈਂਦੇ ਹਨ। ਗੁਰਬਾਣੀ ਅਥਾਹ ਸਮੁੰਦਰ ਹੈ, ਅਲਪੱਗ ਜੀਵ ਹਾਂ, ਭੁੱਲਣਹਾਰ ਜੀਵ ਹਾਂ। ਸਤਿਗੁਰੂ ਜੀ ਭੁੱਲ ਚੁੱਕ ਦੀ ਖਿਮਾ ਬਖਸ਼ ਦੇਣ, ਕਿਉਂਕਿ ਗੁਰਬਾਣੀ ਦਾ ਕੋਈ ਅੰਤ ਪਾਰਾਵਾਰ ਨਹੀਂ ਹੈ। ਸੋ ਇਸ ਕਰਕੇ ਜੋ ਵੀ ਆਪਾਂ ਗੁਰਬਾਣੀ ਦੀ ਸੰਥਿਆ ਕਰ ਰਹੇ ਹਾਂ, ਇਹ ਆਪਾਂ ਦਾਅਵੇ ਨਾਲ ਨਹੀਂ ਕਹਿ ਸਕਦੇ ਵੀ ਜੋ ਅਸੀਂ ਸੰਥਿਆ ਕਰਵਾ ਦਿੱਤੀ ਉਹ ਪੂਰੀ ਹੈ। ਨਹੀਂ, ਗੁਰੂ ਮਹਾਰਾਜ ਜੀ ਸੇਵਾ ਲੈ ਰਹੇ ਨੇ। ਕੋਸ਼ਿਸ਼ ਕਰੀਏ, ਆਓ ਸਾਰੇ ਬੱਚੇ ਜਿੱਥੋਂ ਸੰਥਿਆ ਸ਼ੁਰੂ ਹੋਈ ਹੈ, ਪਾਤਸ਼ਾਹ ਜੀ ਦਾ ਪਾਵਨ ਅੰਗ ਇੱਕ ਸੌ ਸੋਲਾਂ, ਇੱਥੈ ਸਾਚੇ ਸੋ ਆਗੈ ਸਾਚੇ। ਇੱਕ ਵਾਰੀ ਦਿੱਤੀ ਗੁਰਬਾਣੀ ਸੰਥਿਆ ਪਕਾ ਲਵੋ ਸਾਰੇ ਬੱਚੇ, ਤੇ ਆਪਣਾ ਜੋ ਬੱਚੇ ਹੁਣ ਪੜ੍ਹ ਰਹੇ ਸੀ ਇਹਨਾਂ ਵਿੱਚੋਂ ਕੋਈ ਵੀ ਪੜ੍ਹ ਲਓ, ਤੇ ਆਪਣਾ ਜੇ ਸਾਰਾ ਪੜ੍ਹ ਸਕਦੇ ਹੋ ਸਾਰਾ, ਨਹੀਂ ਬਦਲ ਬਦਲ ਕੇ ਪੜ੍ਹ ਲਓ। ਤੁਹਾਡੇ ਕੋਲ ਮਾਈਕ ਹੈ ਤੇ ਸ਼ੁਰੂ ਕਰੋ।
ਵਾਹਿਗੁਰੂ ਜੀ। ਮਾਝ ਮਹੱਲਾ ਤੀਜਾ। ਐਥੈ ਸਾਚੇ ਸੋ ਆਗੈ ਸਾਚੇ, ਮਨ ਸੱਚਾ ਸੱਚੈ ਸ਼ਬਦ ਰਾਚੇ। ਸੱਚਾ ਸੇਵਹਿ ਸੱਚ ਕਮਾਵਹਿ, ਸੱਚੋ ਸੱਚ ਕਮਾਵਣਿਆ। ਹਉ ਵਾਰੀ ਜੀਉ ਵਾਰੀ, ਸੱਚਾ ਨਾਮ ਮਨ ਵਸਾਵਣਿਆ। ਸੱਚੇ ਸੇਵਹਿ ਸੱਚ ਸਮਾਵਹਿ, ਸੱਚੇ ਕੇ ਗੁਣ ਗਾਵਣਿਆ। ਰਹਾਉ। ਪੰਡਿਤ ਪੜਹਿ ਸਾਧ ਨ ਪਾਵਹਿ, ਦੂਜੈ ਪਾਏ ਮਾਇਆ ਮਨ ਭਰਮਾਵਹਿ। ਮਾਇਆ ਮੋਹਿ ਸਭ ਸੁਧ ਨ ਗਵਾਈ।
ਨਹੀਂ, ਦੁਬਾਰਾ ਬੇਟਾ, ਇੱਥੇ ਨਾ ਪਾਠ ਨਹੀਂ ਹੈਗਾ। ਮਾਇਆ ਮੋਹੇ ਸਭ ਸੁੱਧ ਗਵਾਈ, ਇਸ ਤਰ੍ਹਾਂ ਪੜ੍ਹੋ ਦੁਬਾਰਾ।
ਮਾਇਆ ਮੋਹਿ ਸਭ ਸੁਧ ਗਵਾਈ, ਕਰ ਅਵਗਣ ਪਛੋਤਾਵਣਿਆ। ਸਤਿਗੁਰ ਮਿਲੈ ਤਾਂ ਤਤ ਪਾਏ, ਹਰਿ ਕਾ ਨਾਮ ਮਨ ਵਸਾਏ। ਸ਼ਬਦ ਮਰੈ ਮਨ ਮਾਰੈ ਅਪੁਣਾ, ਮੁਕਤੀ ਕਾ ਦਰ ਪਾਵਣਿਆ। ਕਿਲਬਿਖ ਕਾਟੈ ਕ੍ਰੋਧ ਨਿਵਾਰੇ, ਗੁਰ ਕਾ ਸ਼ਬਦ ਰਖੈ ਉਰ ਧਾਰੇ।
ਸੱਚ ਰਤੇ ਸਦਾ ਵੈਰਾਗੀ, ਹਉਮੈ ਮਾਰ ਮਿਲਾਵਣਿਆ। ਅੰਤਰ ਰਤਨ ਮਿਲੈ ਮੇਲਾਇਆ, ਤ੍ਰਿਵਿਧ ਮਨਸਾ ਤ੍ਰਿਵਿਧ ਮਾਇਆ। ਪੜ ਪੜ ਪੰਡਿਤ ਮੋਨੀ ਥਕੇ, ਚੌਥੇ ਪਦ ਕੀ ਸਾਰ ਨ ਪਾਵਣਿਆ।
ਹਾਂ, ਨਹੀਂ, ਚੌਥੇ ਪਦ ਕੀ, ਚੌਥਾ ਹੈ, ਦਲਾਮ ਨਹੀਂ ਲਾਉਣੀ, ਜੇ ਦਲਾਮਾਂ ਹੋਣਗੀਆਂ ਨਾ ਤਾਂ ਲਾਓ। ਚੌਥੇ ਪਦ ਕੀ ਸਾਰ ਨਾ ਪਾਵਣੇ।
ਪੜ ਪੜ ਪੰਡਿਤ ਮੋਨੀ ਥਕੇ, ਚੌਥੇ ਪਦ ਕੀ ਸਾਰ ਨ ਪਾਵਣਿਆ। ਆਪੇ ਰੰਗੇ ਰੰਗ ਚੜਾਏ, ਸੇ ਜਨ ਰਾਤੇ ਗੁਰ ਸ਼ਬਦ ਰੰਗਾਏ। ਹਰ ਰੰਗ ਚੜਿਆ ਅਤਿ ਅਪਾਰਾ, ਹਰ ਰਸ ਰਸ ਗੁਣ ਗਾਵਣਿਆ। ਗੁਰਮੁਖ ਰਿੱਧ ਸਿੱਧ ਸਚ ਸੰਜਮ ਸੋਈ, ਗੁਰਮੁਖ ਗਿਆਨ ਨਾਮ ਮੁਕਤ ਹੋਈ। ਗੁਰਮੁਖ ਕਾਰ ਸੱਚ ਕਮਾਵਹਿ, ਸੱਚੇ ਸੱਚ ਸਮਾਵਣਿਆ। ਗੁਰਮੁਖ ਥਾਪੇ ਥਾਪ ਉਥਾਪੇ, ਗੁਰਮੁਖ ਜਾਤ ਪਤ ਸਭ ਆਪੇ। ਨਾਨਕ ਗੁਰਮੁਖ ਨਾਮ ਧਿਆਏ, ਨਾਮੇ ਨਾਮ ਸਮਾਵਣਿਆ। ਮਾਝ ਮਹੱਲਾ ਤੀਜਾ। ਉਤਪਤ ਪਰਲੋ ਸ਼ਬਦੇ ਹੋਵੈ, ਸ਼ਬਦੇ ਹੀ ਫਿਰ ਓਪਤ ਹੋਵੈ। ਗੁਰਮੁਖ ਵਰਤੈ ਸਭ ਆਪੇ ਸੱਚਾ, ਗੁਰਮੁਖ ਉਪਾਏ ਸਮਾਵਣਿਆ। ਹਉ ਵਾਰੀ ਜੀਉ ਵਾਰੀ, ਗੁਰ ਪੂਰਾ ਮਨ ਵਸਾਵਣਿਆ। ਗੁਰ ਤੇ ਸ਼ਾਂਤ ਭਗਤ ਕਰੇ ਦਿਨ ਰਾਤੀ, ਗੁਣ ਕਹੈ ਗੁਣੀ ਸਮਾਵਣਿਆ। ਰਹਾਉ। ਗੁਰਮੁਖ ਧਰਤੀ ਗੁਰਮੁਖ ਪਾਣੀ, ਗੁਰਮੁਖ ਪਵਨ ਬੈਸੰਤਰ ਖੇਲੇ ਵੇਡਾਣੀ। ਸੋ ਨਿਗੁਰਾ ਜੋ ਮਰ ਮਰ ਜੰਮੈ, ਨਿਗੁਰੇ ਆਵਣ ਜਾਵਣਿਆ। ਤਿਨ ਕਰਤੈ ਇਕ ਖੇਲ ਰਚਾਇਆ, ਕਾਇਆ ਸਰੀਰੈ ਵਿੱਚ ਸਭ ਕਿਛ ਪਾਇਆ। ਸ਼ਬਦ ਭੇਦ ਕੋਈ ਮਹਿਲ ਪਾਏ, ਮਹਿਲੇ ਮਹਿਲ ਬੁਲਾਵਣਿਆ। ਸੱਚਾ ਸਾਹੋ ਸੱਚੇ ਵਣਜਾਰੇ, ਸੱਚ ਵਣਜਹਿ ਗੁਰ ਹੇਤ ਅਪਾਰੇ। ਸੱਚ ਵਿਹਾਜਹਿ ਸੱਚ ਕਮਾਵਹਿ, ਸੱਚੋ ਸੱਚ ਕਮਾਵਣਿਆ। ਬਿਨ ਰਾਸੀ ਕੋ ਬਥ ਕਿਉ ਪਾਏ, ਮਨਮੁਖ ਭੂਲੇ ਲੋਕ ਸਬਾਏ। ਬਿਨ ਰਾਸੀ ਸਭ ਖਾਲੀ ਚੱਲੇ, ਖਾਲੀ ਜਾਏ ਦੁਖ ਪਾਵਣਿਆ। ਇਕ ਸੱਚ ਵਣਜਹਿ ਗੁਰ ਸ਼ਬਦ ਪਿਆਰੇ, ਆਪ ਤਰਹਿ ਸਗਲੇ ਕੁਲ ਤਾਰੇ। ਆਏ ਸੇ ਪਰਵਾਨ ਹੋਏ ਮਿਲ ਪ੍ਰੀਤਮ ਸੁਖ, ਆਏ ਸੇ ਪਰਵਾਨ ਹੋਏ ਮਿਲ ਪ੍ਰੀਤਮ ਸੁਖ ਪਾਵਣਿਆ। ਅੰਤਰ ਵਸਤ ਮੂੜਾ ਬਾਹਰ ਭਾਲੇ, ਮਨਮੁਖ ਅੰਧੇ ਫਿਰਹਿ ਵੇਤਾਲੇ। ਜਿਥੈ ਵਥ ਹੋਵੈ ਤਿਥੋਂ ਕੋਇ ਨ ਪਾਏ, ਮਨਮੁਖ ਭਰਮ ਭੁਲਾਵਣਿਆ। ਜਿਥੈ
ਜਿੱਥੈ ਜਿੱਥੈ ਵਥ ਹੋਵੈ ਤਿੱਥੋਂ ਕੋਇ ਨਾ ਪਾਵੈ। ਪਾਏ ਪਾਠ ਨਹੀਂ ਹੈ, ਪਾਵੈ। ਦੁਬਾਰਾ ਪੜੋ ਬੇਟਾ।
ਜਿਥੈ ਵਥ ਹੋਵੈ ਤਿਥੋਂ ਕੋਇ ਨ ਪਾਵੈ, ਮਨਮੁਖ ਭਰਮ ਭੁਲਾਵਣਿਆ। ਆਪੇ ਦੇਵੈ ਸ਼ਬਦ ਬੁਲਾਏ, ਮਹਿਲੀ ਮਹਿਲ ਸਹਿਜ ਸੁਖ ਪਾਏ। ਨਾਨਕ ਨਾਮ ਮਿਲੈ ਵਡਿਆਈ, ਆਪੇ ਸੁਣ ਸੁਣ ਧਿਆਵਣਿਆ। ਮਾਝ ਮਹੱਲਾ ਤੀਜਾ। ਸਤਿਗੁਰ ਸਾਚੀ ਸਿੱਖ ਸੁਨਾਈ, ਹਰ ਚੇਤਹੁ ਅੰਤ ਹੋਏ ਸਖਾਈ। ਹਰ ਅਗੰਮ ਅਗੋਚਰ ਅਨਾਥ ਅਜੂਨੀ, ਸਤਿਗੁਰ ਕੈ ਪਾਏ ਪਾਵਣਿਆ। ਹਉ ਵਾਰੀ ਜੀਉ ਵਾਰੀ ਆਪ ਨਿਵਾਰਣਿਆ। ਆਪ ਗਵਾਏ ਤਾਂ ਹਰ ਪਾਏ, ਹਰ ਸਿਉ ਸਹਿਜ ਸਮਾਵਣਿਆ। ਰਹਾਉ। ਪੂਰਬ ਲਿਖਿਆ ਸੋ ਕਰਮ ਕਮਾਇਆ, ਸਤਿਗੁਰ ਸੇਵ ਸਦਾ ਸੁਖ ਪਾਇਆ। ਬਿਨ ਭਾਗਾਂ ਗੁਰ ਪਾਈਐ ਨਾਹੀ, ਸ਼ਬਦੈ ਮੇਲ ਮਿਲਾਵਣਿਆ। ਗੁਰਮੁਖ ਅਲਿਪਤ ਰਹੈ ਸੰਸਾਰੇ, ਗੁਰ ਕੈ ਤਕੀਐ ਨਾਮ ਆਧਾਰੇ। ਗੁਰਮੁਖ ਜੋਰ ਕਰੇ ਕਿਆ ਤਿਸਨੋ, ਆਪੇ ਖਪ ਦੁਖ ਪਾਵਣਿਆ। ਮਨਮੁਖ ਅੰਧੇ ਸੁਧ ਨ ਕਾਈ, ਆਤਮ ਘਾਤੀ ਹੈ ਜਗਤ ਕਸਾਈ। ਨਿੰਦਾ ਕਰ ਕਰ ਬਹੁ ਭਾਰ ਉਠਾਵੈ, ਬਿਨ ਮਜੂਰੀ ਭਾਰ ਪਹੁੰਚਾਵਣਿਆ। ਇਹੋ ਜਗ ਵਾੜੀ ਮੇਰਾ ਪ੍ਰਭ ਮਾਲੀ, ਸਦਾ ਸਮਾਲੇ ਕੋ ਨਾਹੀ ਖਾਲੀ। ਜੇਹੀ ਵਾਸਨਾ ਪਾਏ ਤੇਹੀ ਵਰਤੈ, ਵਾਸੂ ਵਾਸ ਜਨਾਵਣਿਆ। ਮਨਮੁਖ ਰੋਗੀ ਹੈ ਸੰਸਾਰਾ, ਸੁਖ ਦਾਤਾ ਵਿਸਰਿਆ ਅਗੰਮ ਅਪਾਰਾ। ਦੁਖੀਏ ਨਿਤ ਫਿਰਹਿ ਬਿਲ ਲਾਦੇ, ਬਿਨ ਗੁਰ ਸ਼ਾਂਤ ਨ ਪਾਵਣਿਆ। ਜਿਨ ਕੀਤੇ ਸੋਈ ਬਿਧ ਜਾਣੈ, ਆਪ ਕਰੇ ਤਾਂ ਹੁਕਮ ਪਛਾਣੈ। ਜੇਹਾ ਅੰਦਰ ਪਾਏ ਤੇਹਾ ਵਰਤੈ, ਆਪੇ ਬਾਹਰ ਪਾਵਣਿਆ। ਤਿਸ ਬਾਝੋਂ ਸੱਚੇ ਮੈਂ ਹੋਰ ਨ ਕੋਈ, ਜਿਸ ਲਾਏ ਲਏ ਸੋ ਨਿਰਮਲ ਹੋਈ। ਨਾਨਕ ਨਾਮ ਵਸੈ ਘਟ ਅੰਤਰ, ਜਿਸ ਦੇਵੈ ਸੋ ਪਾਵਣਿਆ। ਮਾਝ ਮਹੱਲਾ ਤੀਜਾ। ਅੰਮ੍ਰਿਤ ਨਾਮ ਮਨ ਵਸਾਏ, ਹਉਮੈ ਮੇਰਾ ਸਭ ਦੁਖ ਗਵਾਏ। ਅੰਮ੍ਰਿਤ ਬਾਣੀ ਸਦਾ ਸਲਾਹੇ, ਅੰਮ੍ਰਿਤ ਅੰਮ੍ਰਿਤ ਪਾਵਣਿਆ। ਹਉ ਵਾਰੀ ਜੀਉ ਵਾਰੀ, ਅੰਮ੍ਰਿਤ ਬਾਣੀ ਮਨ ਵਸਾਵਣਿਆ। ਅੰਮ੍ਰਿਤ ਬਾਣੀ ਮਨ ਵਸਾਏ, ਅੰਮ੍ਰਿਤ ਨਾਮ ਧਿਆਵਣਿਆ। ਰਹਾਉ। ਅੰਮ੍ਰਿਤ ਬੋਲੇ ਸਦਾ ਸੁਖ ਬੈਣੀ।
ਅੰਮ੍ਰਿਤ ਬੋਲੇ ਸਦਾ ਮੁਖ ਬੈਣੀ।
ਅੰਮ੍ਰਿਤ ਬੋਲੇ ਸਦਾ ਮੁਖ ਬੈਣੀ। ਅੰਮ੍ਰਿਤ ਵੇਖੈ ਪਰਖੈ ਸਦਾ ਨੈਣੀ। ਅੰਮ੍ਰਿਤ ਕਥਾ ਕਹੈ ਸਦਾ ਦਿਨ ਰਾਤੀ, ਅਵਰਾ ਆਖ ਸੁਨਾਵਣਿਆ। ਅੰਮ੍ਰਿਤ ਰੰਗ ਰਤਾ ਲਿਵ ਲਾਏ, ਅੰਮ੍ਰਿਤ ਗੁਰ ਪ੍ਰਸਾਦੀ ਪਾਏ। ਅੰਮ੍ਰਿਤ ਰਸਨਾ ਬੋਲੇ ਦਿਨ ਰਾਤੀ, ਮਨ ਤਨ ਅੰਮ੍ਰਿਤ ਪਿਆਵਣਿਆ। ਸੋ ਕਿਛ ਕਰੈ ਜੋ ਚਿਤ ਸੋ ਕਿਛ ਕਰੈ ਜੋ ਚਿਤ ਨ ਹੋਈ, ਤਿਸ ਦਾ ਹੁਕਮ ਮੇਟ ਨ ਸਕੈ ਕੋਈ। ਹੁਕਮੇ ਵਰਤੈ ਅੰਮ੍ਰਿਤ ਬਾਣੀ, ਹੁਕਮੇ ਅੰਮ੍ਰਿਤ ਪੀਆਵਣਿਆ। ਅਜਬ ਕੰਮ ਕਰਤੇ ਹਰਿ ਕੇਰੇ, ਇਹੋ ਮਨ ਭੂਲਾ ਜਾਂਦਾ ਫੇਰੇ। ਅੰਮ੍ਰਿਤ ਬਾਣੀ ਸਿਉ ਚਿਤ ਲਾਏ, ਅੰਮ੍ਰਿਤ ਸ਼ਬਦ ਬਜਾਵਣਿਆ। ਖੋਟੇ ਖਰੇ ਤੁਧ ਆਪ ਉਪਾਏ, ਤੁਧ ਆਪੇ ਪਰਖੇ ਲੋਕ ਸਬਾਏ। ਖਰੇ ਪਰਖ ਖਜ਼ਾਨੈ ਪਾਇਹਿ ਖੋ ਖਰੇ ਪਰਖ ਖਜ਼ਾਨੈ ਪਾਇਹਿ, ਖੋਟੇ ਭਰਮ ਭੁਲਾਵਣਿਆ। ਕਿਉ ਕਰ ਵੇਖਾ ਕਿਉ ਸਾਲਾਹੀ, ਗੁਰ ਪ੍ਰਸਾਦੀ ਸ਼ਬਦ ਸਲਾਹੀ। ਤੇਰੇ ਭਾਣੇ ਵਿੱਚ ਅੰਮ੍ਰਿਤ ਵਸੈ, ਤੂੰ ਭਾਣੈ ਅੰਮ੍ਰਿਤ ਪੀਆਵਣਿਆ। ਅੰਮ੍ਰਿਤ ਸ਼ਬਦ ਅੰਮ੍ਰਿਤ ਹਰਿ ਬਾਣੀ, ਸਤਿਗੁਰ ਸੇਵਿਐ ਹਿਰਦੈ ਸਮਾਣੀ। ਨਾਨਕ ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਪੀ ਅੰਮ੍ਰਿਤ ਸਭ ਭੁਖ ਲਹਿ ਜਾਵਣਿਆ। ਨਾਨਕ ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਪੀ ਅੰਮ੍ਰਿਤ ਸਦ ਪੀ ਅੰਮ੍ਰਿਤ ਸਭ ਭੁਖ ਲਹਿ ਜਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸੋਹਣਾ ਪੜ੍ਹਿਆ, ਬਹੁਤ ਹੀ ਵਧੀਆ ਪੜ੍ਹਿਆ। ਇੱਕ ਵਾਰ ਸੰਥਿਆ ਲੈ ਕੇ ਇਸ ਤਰ੍ਹਾਂ ਪੜ੍ਹਨਾ ਵੱਡੀ ਪ੍ਰਾਪਤੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਤੁਹਾਨੂੰ ਸਾਰੇ ਬੱਚਿਆਂ ਨੂੰ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਗੁਰਬਾਣੀ ਸੰਥਿਆ ਨੂੰ ਪਕਾਉਂਦੇ ਰਹਿਣਾ ਸਤਿਗੁਰੂ ਜੀ ਦਾ ਸ਼ੁਕਰਾਨਾ ਹੈ। ਹੁਣ ਸਾਰੇ ਬੱਚੇ ਰੋਜ਼ ਦੀ ਤਰ੍ਹਾਂ ਪੋਥੀ ਸਾਹਿਬ ਦੀ ਸੇਵਾ ਕਰੋ। ਪਹਿਲਾਂ ਬੱਚੀਆਂ ਪੋਥੀ ਸਾਹਿਬ ਸੱਚਖੰਡ ਵਿਖੇ ਰੱਖ ਕੇ ਆਉਣ ਤੇ ਫਿਰ ਬੱਚੇ ਰੱਖ ਕੇ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।